ਖਾਲਿਸਤਾਨ ਦਾ ਜਿਹੜਾ ਸੰਘਰਸ਼ ਆ, ਖਾਲਿਸਤਾਨ ਜਾਂ ਖਾਲਿਸਤਾਨੀ ਜਿਹੜੇ ਸਿੰਘ ਹੈਗੇ ਨੇ, ਸਿੱਖ ਹੈਗੇ ਨੇ, ਜਿਹੜੇ ਇਸ ਸੰਘਰਸ਼ ਦੇ ਵਿੱਚ ਤਨ ਮਨ ਧਨ ਦੇ ਨਾਲ ਆਪਣੀ ਜਾਨ ਦੀ ਪਰਵਾਹ ਨਾ ਕੀਤਿਆਂ ਕੁੱਦੇ ਹੋਏ ਨੇ, ਲੱਗੇ ਹੋਏ ਨੇ, ਉਹਨਾਂ ਦੀ ਕਿਰਦਾਰ ਕੁਸ਼ੀ ਦਾ ਇੱਕ ਢੰਗ ਹੈ ਇੰਡੀਅਨ ਸਟੇਟ ਦੇ ਕੋਲ। ਉਹ ਆਪਣੇ ਕਰਿੰਦਿਆਂ ਦੇ ਰਾਹੀਂ ਉਹ ਸਾਰਾ ਕੁਝ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਕਰਨਗੇ। ਸੋ ਇੰਡੀਅਨ ਸਟੇਟ ਨੂੰ ਜਿੱਥੇ ਅਸੀਂ ਪਹਿਚਾਨਣਾ ਜਾਂ ਇੰਡੀਅਨ ਸਟੇਟ ਦੀ ਗੱਲ ਕਰਨੀ ਹੈ, ਉੱਥੇ ਖਾਲਿਸਤਾਨ ਦਾ ਸੰਘਰਸ਼ ਕਰਦੇ ਕਰਦੇ ਅਸੀਂ ਉਹਨਾਂ ਸਾਰੀਆਂ ਗੱਲਾਂ ਦੇ ਉੱਤੇ, ਉਹਨਾਂ ਸਾਰਿਆਂ ਨੁਕਤਿਆਂ ਦਾ ਖਿਆਲ ਵੀ ਰੱਖਣਾ ਕਿ ਖਾਲਿਸਤਾਨ ਦਾ ਕਿਰਦਾਰ ਘਾਤ ਆ ਜਿਹੜਾ, ਉਹ ਦਿਆਨੰਦ ਤੋਂ ਲੈ ਕੇ ਅਜੀਤ ਡੋਵਾਲ ਤੱਕ ਫੈਲੀ ਹੋਈ ਜਿਹੜੀ ਸਿੱਖ ਵਿਰੋਧੀ ਜ਼ਹਿਰ ਹੈ, ਇਹ ਉਹਦਾ ਇੱਕ ਲੱਛਣ ਹੈ। ਜੇ ਕਿਸੇ ਖਾਲਿਸਤਾਨੀ ਦੇ ਖਿਲਾਫ ਤੁਸੀਂ ਕਿਤੇ ਵੀ ਕੋਈ ਗੱਲ ਦੇਖਦੇ ਹੋ, ਸੁਣਦੇ ਹੋ, ਪੜ੍ਹਦੇ ਹੋ, ਤਾਂ ਤੁਸੀਂ ਇਹ ਮਨ ਦੇ ਵਿੱਚ ਪੱਕਾ ਧਾਰ ਲਓ ਕਿ ਇਹ ਜਿਹੜੀ ਗੱਲ ਹੈ, ਉਹ ਹੈ ਦਿਆਨੰਦ ਤੋਂ ਲੈ ਕੇ ਅਜੀਤ ਡੋਵਾਲ ਤੱਕ ਫੈਲੀ ਹੋਈ ਸਿੱਖ ਵਿਰੋਧੀ ਜ਼ਹਿਰ। ਤੇ ਅਸੀਂ ਜੇ ਇਸ ਨੂੰ ਪਹਿਚਾਣਾਂਗੇ, ਜੇ ਅਸੀਂ ਇਸ ਦੇ ਉੱਤੇ ਕੰਮ ਕਰਾਂਗੇ, ਤਾਂ ਹੀ ਅਸੀਂ ਖਾਲਿਸਤਾਨ ਦੇ ਪਵਿੱਤਰ ਕਾਰਜ ਦਾ ਅਗਲਾ ਪੈਂਡਾ ਜਿਹੜਾ ਉਹ ਅੰਮ੍ਰਿਤਸਰ ਪਹੁੰਚ ਕੇ ਉਸ ਨੂੰ ਪੂਰਾ ਕਰਾਂਗੇ। ਸੋ ਇਹ ਸੱਪ ਦੀ ਜ਼ਹਿਰ ਕੱਢਣੀ ਚਾਹੀਦੀ ਹੈ ਸਾਨੂੰ। ਸਿੱਖ ਵਿਰੋਧੀ ਜ਼ਹਿਰ ਹੈ, ਇਹਦਾ ਪੱਕਾ ਇਲਾਜ ਕਰਨਾ ਚਾਹੀਦਾ ਸਾਨੂੰ। ਤੇ ਜੇ ਤੁਸੀਂ ਸਾਡੇ ਨਾਲ Satluj TV ਦੇ ਨਾਲ ਜੁੜੋਗੇ, ਜੇ ਤੁਸੀਂ ਸਾਡੇ ਪੱਕੇ ਮੈਂਬਰ ਬਣੋਗੇ, ਡਾਕਟਰ ਬਣ ਜਾਵਾਂਗੇ ਆਪਾਂ ਫਿਰ।